ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਲਾਈਵ ਅਤੇ ਤਾਜ਼ਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਲਗਭਗ ਇਸ ਵੇਲੇ ਨੌਂ ਵਜਣ ਜਾ ਰਹੇ ਆ, ਦਿਨ ਹੈ ਜੀ ਚੌਵੀ ਜਨਵਰੀ। ਸੈਟੇਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ ਕਿ ਲਗਭਗ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚੋਂ ਪੱਛਮੀ ਸਿਸਟਮ ਜਿਹੜਾ ਬੀਤੇ ਦੋ ਦਿਨਾਂ ਤੋਂ ਸਰਗਰਮ ਸੀ, ਉਹ ਇੱਥੋਂ ਪਾਰ ਲੰਘ ਚੁੱਕਾ ਹੈ ਅਤੇ ਇੱਥੇ ਹੁਣ ਉਹ ਸਿਸਟਮ ਦਾ ਅਸਰ ਨਹੀਂ ਹੈ, ਜਿਹਦੇ ਸਿੱਟੇ ਵਜੋਂ ਅੱਜ ਜਿਹੜੀ ਆ ਤੜਕੇ ਸਵੇਰ ਤੋਂ ਚੜ੍ਹਦੇ ਸੂਰਜ ਦੇ ਦਰਸ਼ਨ ਕੁਝ ਖੇਤਰਾਂ ਦੇ ਵਿੱਚ ਹੋਏ ਨੇ ਅਤੇ ਲਗਭਗ ਪੰਜਾਬ ਦੇ ਸਾਰੇ ਖੇਤਰਾਂ ਦੇ ਵਿੱਚ ਅੱਜ ਧੁੱਪ ਚੜ੍ਹੇਗੀ ਦੁਪਹਿਰ ਤੱਕ। ਅਤੇ ਜਿਹੜਾ ਪਿੱਛੇ ਸਿਸਟਮ ਲੰਘ ਕੇ ਗਿਆ, ਇਹਦੇ ਨਾਲ ਠਾਰੀ ਇੱਕਦਮ ਵਧੀਆ, ਤਾਬੜਤੋੜ ਠੰਡ ਨੇ ਵਾਪਸੀ ਕੀਤੀ ਹੈ। ਜਿਹੜੇ ਬੀਤੀ ਰਾਤ ਦੇ ਟੈਂਪਰੇਚਰ ਨੇ, ਉਹ ਹਜੇ ਡਾਟਾ ਆਇਆ ਨਹੀਂ ਹੈ, ਪਰ ਉਹ ਸਾਡੇ ਅਨੁਮਾਨਾਂ ਦੇ ਮੁਤਾਬਕ ਕਿਤੇ ਨਾ ਕਿਤੇ ਮਾਈਨਸ ਟੈਂਪਰੇਚਰ ਗਿਆ ਹੋਵੇਗਾ, ਮਾਈਨਸ ਇੱਕ ਡਿਗਰੀ ਵੀ ਕਿਤੇ ਨਾ ਕਿਤੇ ਪਹੁੰਚਿਆ ਹੋਵੇਗਾ। ਬਹੁਤੇ ਖੇਤਰਾਂ ਦੇ ਵਿੱਚ ਜ਼ੀਰੋ ਤੋਂ ਲੈ ਕੇ ਦੋ ਤਿੰਨ ਇਹਦੇ ਆਸ-ਪਾਸ ਟੈਂਪਰੇਚਰ ਦਰਜ ਹੋਏ ਹੋਣਗੇ। ਡਾਟਾ ਆਏਗਾ, ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਅੱਜ ਦਿਨਾਂ ਦੇ ਟੈਂਪਰੇਚਰ ਦੀ ਗੱਲ ਕਰਦੇ ਹਾਂ ਤੇ ਦਿਨ ਅੱਜ ਠੰਡਾ ਰਹੇਗਾ, ਕੋਲਡ ਡੇ ਲੱਗਣ ਦੇ ਆਸਾਰ ਨੇ, ਕਿਉਂਕਿ ਸੀਤ ਲਹਿਰ ਚੱਲ ਰਹੀ ਹੈ, ਠੰਡੀਆਂ ਹਵਾਵਾਂ ਜਿਹੜੀਆਂ ਨੇ ਚੱਲਣਗੀਆਂ। ਹਾਲੇ ਹਾਲ ਰਫਤਾਰ ਉਹਨਾਂ ਦੀ ਘੱਟ ਹੈ, ਪਰ ਠੰਡਕ ਵਧੀ ਹੋਈ ਹੈ, ਜਿਹਦੇ ਸਦਕਾ ਅੱਜ ਟੈਂਪਰੇਚਰ ਹੈ ਜਿਹੜੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਅਤੇ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਕੋਲਡ ਡੇ ਲੱਗਣ ਦੇ ਆਸਾਰ ਹੋਣਗੇ, ਯਾਨੀ ਕਿ ਸੋਲਾਂ ਡਿਗਰੀ ਤੋਂ ਥੱਲੇ ਟੈਂਪਰੇਚਰ ਦਰਜ ਹੋਣਗੇ। ਇਸ ਤੋਂ ਇਲਾਵਾ ਜਿਹੜਾ ਪਿੱਛੇ ਸਿਸਟਮ ਲੰਘ ਕੇ ਗਿਆ, ਇੱਕ ਜਿਹੜਾ ਵੱਡੇ ਪੱਧਰ 'ਤੇ ਫਾਇਦਾ ਇਹ ਕਰਕੇ ਗਿਆ ਕਿ ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਸੀ, ਜਿਹੜਾ ਚਾਰ ਸੌ ਤੋਂ ਤਾਹਾਂ ਜਾ ਰਿਹਾ ਸੀ, ਉਹ ਥੱਲੇ ਡਿੱਗ ਕੇ ਸਿੱਧਾ ਚੁਤਾਲੀ 'ਤੇ ਆ ਚੁੱਕਾ। ਅੱਜ ਜੇਕਰ ਆਪਾਂ ਤੜਕੇ ਸਵੇਰ ਦਾ ਏਅਰ ਕੁਆਲਿਟੀ ਇੰਡੈਕਸ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਕਿਤੇ ਚਾਲੀ, ਕਿਤੇ ਚੁਤਾਲੀ, ਕਿਤੇ ਚੁਰੰਜਾ, ਕਿਤੇ ਪੰਜਾਹ ਇੱਦਾਂ ਚੱਲਦਾ ਪਿਆ ਮੀਟਰ ਏਅਰ ਕੁਆਲਿਟੀ ਇੰਡੈਕਸ ਦਾ। ਸਾਹ ਲੈਣ ਯੋਗ ਹਵਾ ਹੁਣ ਹੋ ਗਈ ਹੈ ਅਤੇ ਪ੍ਰਦੂਸ਼ਣ ਦਾ ਲੈਵਲ ਇੱਕਦਮ ਥੱਲੇ ਡਿੱਗ ਗਿਆ, ਜਿੱਥੇ ਚਾਰ ਸੌ ਕਿੱਥੇ ਸਿੱਧਾ ਚਾਲੀ 'ਤੇ। ਸੋ ਇਹ ਵੱਡਾ ਫਾਇਦਾ ਇਹ ਸਿਸਟਮ ਕਰਕੇ ਗਿਆ ਅਤੇ ਅੱਜ ਦਿਨ ਠੰਡਾ ਰਹੇਗਾ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਅਤੇ ਸ਼ਾਮ ਤੱਕ ਜਿਹੜੇ ਆ ਉੱਚੇ ਘਸੇ ਜਿਹੇ ਬੱਦਲ ਫਿਰ ਤੋਂ ਜਿਹੜੇ ਲੰਘਣੇ ਸ਼ੁਰੂ ਕਰਨਗੇ, ਹਲਕੀ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰਨੀ ਸ਼ੁਰੂ ਕਰੇਗੀ ਰਾਜਸਥਾਨ, ਪੰਜਾਬ ਅਤੇ ਹਰਿਆਣਾ ਦੇ। ਸੈਟੇਲਾਈਟ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਆ ਕਿ ਇੱਕ ਬੱਦਲਵਾਈ ਵਾਲੀ ਜਿਹੜਾ ਸਿਸਟਮ ਆ ਪਿੱਛੇ ਆ ਰਿਹਾ ਲਹਿੰਦੇ ਵਾਲੇ ਪਾਸਿਓਂ, ਜਿਹੜਾ ਕਿ ਦੁਪਹਿਰ ਤੱਕ ਤਾਂ ਇੱਥੇ ਧੁੱਪ ਲੱਗੇਗੀ ਚੜ੍ਹਦੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਵਿੱਚ, ਪਰ ਦੋ ਤਿੰਨ ਵਜੇ ਤੋਂ ਬਾਅਦ ਇਹ ਜਿਹੜੇ ਉੱਚੇ ਬੱਦਲ ਹੋਣਗੇ, ਯਾਨੀ ਕਿ ਚਾਰ ਪੰਜ ਕਿਲੋਮੀਟਰ ਦੀ ਉਚਾਈ 'ਤੇ, ਅਤੇ ਇਹ ਬੱਦਲ ਉੱਪਰ ਦੀ ਲੰਘਣਾ ਸ਼ੁਰੂ ਕਰਨਗੇ, ਜਿਹਦੇ ਨਾਲ ਧੁੱਪ ਜਿਹੜੀ ਆ ਥੋੜ੍ਹੀ ਮੱਠੀ ਟਾਈਪ ਦੀ ਹੋ ਜਾਏਗੀ ਅਤੇ ਅੱਜ ਦਿਨ ਠੰਡਾ ਰਹਿਣ ਦੇ ਆਸਾਰ ਨੇ। ਅਤੇ ਬਰਫ਼ਬਾਰੀ ਉੱਪਰਲੇ ਪੱਧਰ 'ਤੇ ਹੋ ਰਹੀ ਹੈ ਜੀ, ਅਤੇ ਹਾਲੇ ਕੁਝ ਖੇਤਰਾਂ ਦੇ ਵਿੱਚ ਹੋ ਸਕਦਾ ਮੀਂਹ, ਜਿਹੜੇ ਪਹਾੜਾਂ ਦੇ ਥੱਲੇ ਵਾਲੇ ਖੇਤਰ ਨੇ ਉੱਥੇ ਮੀਂਹ ਹਾਲੇ ਲੱਗ ਸਕਦੇ ਨੇ ਅਤੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਚੱਲ ਸਕਦਾ ਹੈ। ਫਿਲਹਾਲ ਅੱਜ ਅਲਰਟ ਹੈ ਜਿਹੜੇ ਉਹ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਸੀ। ਧੁੰਦ ਅੱਜ ਗਰਾਊਂਡ ਲੈਵਲ 'ਤੇ ਘੱਟ ਖੇਤਰਾਂ ਦੇ ਵਿੱਚ ਹੈ, ਜਿੱਥੇ ਧੁੰਦ ਹੈ ਵੀ ਹੈ ਉਹ ਵੀ ਹੁਣ ਅਗਲੇ ਦੋ ਤਿੰਨ ਘੰਟਿਆਂ ਦੇ ਵਿੱਚ ਸਾਫ਼ ਹੋ ਜਾਣੀ ਹੈ, ਕਿਉਂਕਿ ਅੱਜ ਧੁੱਪ ਚੜ੍ਹੀ ਹੋਈ ਹੈ ਅਤੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗਣ ਦੇ ਦੁਪਹਿਰ ਤੱਕ ਜਾਂ ਦੁਪਹਿਰ ਤੋਂ ਸ਼ਾਮ ਤੱਕ ਆਸਾਰ ਹੈਗੇ ਨੇ। ਅਤੇ ਬਾਕੀ ਅਪਡੇਟ ਤੁਹਾਨੂੰ ਜਿਹੜੇ ਆਉਂਦੇ ਆਉਣ ਵਾਲੇ ਦਿਨਾਂ ਦੀ ਹੈ, ਉਹ ਵੀ ਤੁਹਾਡੇ ਨਾਲ ਜਿਹੜੀ ਹੈ ਜਲਦ ਸਾਂਝੀ ਕੀਤੀ ਜਾਵੇਗੀ। ਧੰਨਵਾਦ।